ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਫ਼ਕੀਰ ਨੂੰ ਵੀ ਰਾਜਾ ਬਣਾ ਦਿੰਦੇ ਨੇ ਇਹ 3 ਨੁਕਤੇ। ਭਾਵ ਕਿ ਜੇਕਰ ਜ਼ਿੰਦਗੀ ਦੇ ਵਿੱਚ ਕਿਸੇ ਵੀ ਪ੍ਰਕਾਰ ਦੇ ਨਾਲ ਕੋਈ ਮਾੜਾ ਸਮਾਂ ਚੱਲ ਰਿਹਾ ਹੈ, ਘਰ ਵਿੱਚ ਦੁੱਖ ਆ, ਕਲੇਸ਼ ਆ, ਬਿਮਾਰੀ ਆ, ਗਰੀਬੀ ਆ, ਜੋ ਵੀ ਤੁਹਾਡੀ ਜ਼ਿੰਦਗੀ ਦੀ ਚਿੰਤਾ ਪਰੇਸ਼ਾਨੀ ਆ ਨਾ, ਉਹਦੇ ਵਿੱਚੋਂ ਬਾਹਰ ਆਉਣ ਦਾ ਤੁਹਾਨੂੰ ਰਾਹ ਮਿਲ ਜਾਵੇਗਾ। ਬਸ ਤੁਸੀਂ ਇਹ ਕੰਮ ਕਰਨੇ ਸ਼ੁਰੂ ਕਰ ਦਿਓ, ਕਿਸੇ ਨੂੰ ਕੁਝ ਵੀ ਪੁੱਛਣ ਦੀ ਲੋੜ ਨਹੀਂ। ਕਈ ਵਾਰ ਆਪਾਂ ਆਪਣੇ ਘਰ ਦੀਆਂ, ਪਰਿਵਾਰ ਦੀਆਂ, ਆਪਣੀ ਜ਼ਿੰਦਗੀ ਦੀਆਂ ਸਮੱਸਿਆਵਾਂ, ਪਰੇਸ਼ਾਨੀਆਂ ਨੂੰ ਲੈ ਕੇ ਇੰਨਾ ਕੁ ਜ਼ਿਆਦਾ ਦੁਖੀ ਹੋ ਜਾਂਦੇ ਹਾਂ ਕਿ ਮਨ ਦੇ ਵਿੱਚ ਕਈ ਤਰ੍ਹਾਂ ਦੇ ਵਹਿਮ ਆਉਣੇ ਸ਼ੁਰੂ ਹੋ ਜਾਂਦੇ ਆ, ਮਨ ਵਿੱਚ ਕਈ ਤਰ੍ਹਾਂ ਦੇ ਵਿਚਾਰ ਚੱਲਦੇ ਆ ਵੀ ਸਾਡੇ ਘਰ ਦੇ ਵਿੱਚ ਇੱਕਦਮ ਇੰਨਾ ਦੁੱਖ ਦਲਿੱਦਰ ਕਿਵੇਂ ਆ ਗਿਆ, ਕਿਤੇ ਸਾਡੇ ਘਰ ਨੂੰ ਕਿਸੇ ਨੇ ਨਜ਼ਰ ਤਾਂ ਨਹੀਂ ਲਾ ਦਿੱਤੀ, ਸਾਡੇ ਘਰ ਦੇ ਜੀਆਂ ਨੂੰ ਕਿਸੇ ਨੇ ਨਜ਼ਰ ਤਾਂ ਨਹੀਂ ਲਾ ਦਿੱਤੀ, ਸਾਡੇ ਕੰਮ ਧੰਦੇ ਕਾਰੋਬਾਰ ਨੂੰ ਤਾਂ ਕਿਸੇ ਨੇ ਨਹੀਂ ਬੰਨ੍ਹ ਦਿੱਤਾ। ਜਦੋਂ ਕਾਰੋਬਾਰ ਦੇ ਵਿੱਚ ਘਾਟਾ ਪੈ ਜਾਵੇ ਜਾਂ ਫਿਰ ਕੰਮਕਾਰ ਕਰਨ ਨੂੰ ਮਨ ਹੀ ਨਾ ਕਰੇ, ਜਾਂ ਕਈ ਵਾਰ ਕੀ ਹੁੰਦਾ ਕਿ ਸਾਡੇ ਘਰ ਦਾ ਕੋਈ ਜੀਅ ਉਦਾਸ ਪਰੇਸ਼ਾਨ ਰਹਿੰਦਾ ਏ, ਤਾਂ ਇੱਦਾਂ ਹੀ ਜਦੋਂ ਆਪਾਂ ਘਰ ਦੇ ਜੀਅ ਨੂੰ ਦੇਖਦੇ ਹਾਂ ਵੀ ਇਹਦਾ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਤਾਂ ਕਈ ਵਾਰ ਨਾ ਪਰਿਵਾਰ ਦੇ ਮਨ ਦੇ ਵਿੱਚ ਨਾ ਚਾਹੁੰਦਿਆਂ ਹੋਇਆਂ ਵੀ ਇੱਦਾਂ ਦੇ ਵਿਚਾਰ ਆ ਜਾਂਦੇ ਆ ਵੀ ਕਿਤੇ ਸੱਚਮੁੱਚ ਸਾਡੇ ਬੱਚੇ ਨੂੰ ਕਿਸੇ ਨੇ ਕੁਝ ਕਰ ਤਾਂ ਨਹੀਂ ਦਿੱਤਾ। ਤਾਂ ਜਦੋਂ ਮਨ ਦੇ ਵਿੱਚ ਇੱਦਾਂ ਦਾ ਵਹਿਮ ਭਰਮ ਆ ਗਿਆ ਜਾਂ ਫਿਰ ਇਹਨਾਂ ਵਹਿਮਾਂ ਭਰਮਾਂ ਦਾ ਇਲਾਜ ਤੁਸੀਂ ਆਪਣੇ ਹਿਸਾਬ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ, ਟੂਣੇ ਟੋਟਕੇ ਧਾਗੇ ਤਵੀਤਾਂ ਦੇ ਚੱਕਰ ਦੇ ਵਿੱਚ ਪੈ ਗਏ, ਤਾਂ ਸੱਚ ਕਰਕੇ ਜਾਣਿਓ ਤੁਹਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਘਟਣ ਦੀ ਜਗ੍ਹਾ ਤੇ ਹੋਰ ਜ਼ਿਆਦਾ ਵੱਧ ਜਾਣਗੀਆਂ। ਕਿਉਂਕਿ ਜਿਹੜਾ ਬੰਦਾ ਇਹ ਧਾਗੇ ਤਵੀਤ ਟੂਣੇ ਟੋਟਕਿਆਂ ਦੇ ਚੱਕਰਾਂ ਦੇ ਵਿੱਚ ਪੈ ਜਾਂਦਾ ਨਾ, ਉਹਦੀ ਖੁਦ ਦੀ ਸੋਚਣ ਸਮਝਣ ਦੀ ਸ਼ਕਤੀ ਵੀ ਘਟ ਜਾਂਦੀ ਆ। ਫਿਰ ਉਹ ਦੂਜਿਆਂ ਦੇ ਹਿਸਾਬ ਦੇ ਨਾਲ ਚੱਲਣਾ ਸ਼ੁਰੂ ਹੋ ਜਾਂਦਾ ਹੈ, ਉਹ ਕਿਸੇ ਦੂਸਰੇ ਦੇ ਉੱਤੇ ਵਿਸ਼ਵਾਸ ਨਹੀਂ ਕਰ ਪਾਉਂਦਾ। ਇਸ ਕਰਕੇ ਉਹਦੀ ਜ਼ਿੰਦਗੀ ਦੇ ਵਿੱਚ, ਉਹਦੇ ਕੰਮਾਂ ਕਾਰਾਂ ਦੇ ਵਿੱਚ ਘਾਟਾ ਹੋਰ ਵੱਧਦਾ ਹੈ। ਸੋ ਇੱਦਾਂ ਦੇ ਧਾਗੇ ਤਵੀਤ ਟੂਣੇ ਟੋਟਕਿਆਂ ਦੇ ਚੱਕਰਾਂ ਦੇ ਵਿੱਚ ਨਹੀਂ ਪੈਣਾ। ਇਹ ਜਿਹੜੇ 3 ਕੰਮ ਆਪਾਂ ਆਪ ਜੀ ਨੂੰ ਦੱਸਣ ਜਾ ਰਹੇ ਹਾਂ ਨਾ, ਇਹ ਇੰਨੇ ਕੁ ਅਸਰਦਾਰ ਆ ਕਿ ਤੁਹਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਤੁਸੀਂ ਆਪ ਕਰ ਪਾਓਗੇ। ਇਹ ਭਾਵੇਂ ਤੁਸੀਂ ਲਿਖ ਕੇ ਰੱਖ ਲਓ, ਇਹ ਜਿਸ ਦਿਨ ਤੋਂ 3 ਕੰਮ ਕਰਨੇ ਸ਼ੁਰੂ ਕਰ ਦਿੱਤੇ, ਸਮਝੋ ਸਾਡੀਆਂ ਮੁਸ਼ਕਲਾਂ ਪਰੇਸ਼ਾਨੀਆਂ ਖਤਮ ਹੋਣੀਆਂ ਸ਼ੁਰੂ ਹੋ ਗਈਆਂ। 3 ਨੁਕਤੇ ਕਿਹੜੇ ਨੇ ਅਤੇ ਕਿੰਜ ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੂੰ ਖਤਮ ਕਰਦੇ ਨੇ, ਸਾਰੀ ਗੱਲਬਾਤ ਆਪਾਂ ਇੱਕ ਕਹਾਣੀ ਦੇ ਰਾਹੀਂ ਸਮਝਾਂਗੇ। ਇੱਦਾਂ ਹੀ ਕਹਿੰਦੇ ਨਾ, ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਪਰਿਵਾਰ ਦਾ ਇਕਲੌਤਾ ਪੁੱਤਰ। ਕਹਿੰਦੇ ਉਹ ਪੁੱਤਰ ਨੂੰ ਚੰਗਾ ਪੜ੍ਹਾਇਆ ਲਿਖਾਇਆ। ਜਦੋਂ ਪੜ੍ਹਾਈ ਲਿਖਾਈ ਪੂਰੀ ਹੋ ਗਈ ਤਾਂ ਪਿਤਾ ਨੇ ਜੋ ਵੀ ਜੀਵਨ ਭਰ ਧਨ ਕਮਾਇਆ ਸੀ, ਪੈਸਾ ਕਮਾਇਆ ਸੀ, ਉਹ ਪੈਸਾ ਲਾ ਕੇ ਆਪਣੇ ਬੱਚੇ ਨੂੰ ਇੱਕ ਕਾਰੋਬਾਰ ਸ਼ੁਰੂ ਕਰ ਦਿੱਤਾ। ਕਹਿੰਦੇ ਉਹ ਬੱਚੇ ਨੇ ਵੀ ਉਹ ਕਾਰੋਬਾਰ ਦੇ ਵਿੱਚ ਜੀ ਲਾ ਕੇ ਮਿਹਨਤ ਕਰਨੀ ਸ਼ੁਰੂ ਕੀਤੀ। ਕੰਮ ਚੱਲ ਹੀ ਪਿਆ ਸੀ, ਪਰ ਅਚਾਨਕ ਹੀ ਉਹਨੂੰ ਉਹਦੇ ਕੰਮ ਧੰਦੇ ਦੇ ਵਿੱਚ ਘਾਟਾ ਪੈ ਗਿਆ। ਉਹਨੇ ਬਹੁਤ ਕੋਸ਼ਿਸ਼ ਕੀਤੀ ਠੀਕ ਕਰਨ ਦੀ, ਪਰ ਉਹ ਘਾਟੇ ਨੂੰ ਪੂਰਾ ਨਹੀਂ ਕਰ ਪਾਇਆ। ਇਸ ਕਰਕੇ ਨਾ ਕਹਿੰਦੇ ਬਹੁਤ ਦੁਖੀ ਪਰੇਸ਼ਾਨ ਰਹਿਣ ਲੱਗਾ। ਉੱਪਰੋਂ ਕਿਸੇ ਨੇ ਉਹਦੇ ਮਨ ਦੇ ਵਿੱਚ ਇਹ ਵਹਿਮ ਪਾ ਦਿੱਤਾ ਵੀ ਇੱਦਾਂ ਤਾਂ ਹੋ ਨਹੀਂ ਸਕਦਾ, ਤੂੰ ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਕੰਮਕਾਰ ਕਰ ਰਿਹਾ ਸੀ, ਜ਼ਰੂਰ ਤੇਰੇ ਕੰਮ ਨੂੰ ਕਿਸੇ ਨੇ ਬੰਨ੍ਹ ਦਿੱਤਾ ਹੈ। ਇਹਨੇ ਕਿਹਾ ਵੀ ਮੇਰੇ ਕੰਮ ਨੂੰ ਕੋਈ ਕਿਉਂ ਬੰਨੇਗਾ? ਤਾਂ ਕਹਿਣ ਵਾਲੇ ਨੇ ਇਹ ਕਹਿ ਦਿੱਤਾ ਕਿ ਅੱਜ ਕੱਲ੍ਹ ਲੋਕ ਕਿਸੇ ਦੀ ਤਰੱਕੀ ਨੂੰ ਦੇਖ ਕੇ ਜਰਦੇ ਨਹੀਂ ਆ, ਇਸ ਕਰਕੇ ਜ਼ਰੂਰ ਤੇਰੇ ਹੀ ਕਿਸੇ ਜਾਣਕਾਰ ਨੇ ਜਾਂ ਤੇਰੇ ਹੀ ਕਿਸੇ ਰਿਸ਼ਤੇਦਾਰ ਨੇ ਤੇਰੇ ਕੰਮ ਨੂੰ ਬੰਨ੍ਹ ਦਿੱਤਾ ਹੈ, ਇਸੇ ਕਰਕੇ ਤੇਰਾ ਚੱਲਦਾ ਚੱਲਦਾ ਕੰਮ ਵਿੱਚ ਵਿਚਾਲੇ ਰੁਕ ਗਿਆ, ਤੈਨੂੰ ਘਾਟਾ ਪੈ ਗਿਆ। ਕਹਿੰਦੇ ਇਹਦੇ ਮਨ ਦੇ ਵਿੱਚ ਇਹ ਗੱਲ ਘਰ ਕਰ ਗਈ। ਇਹਨੂੰ ਵੀ ਲੱਗਣ ਲੱਗਾ ਵੀ ਕੀ ਇਹ ਦੱਸਣ ਵਾਲੇ ਨੇ ਸਹੀ ਦੱਸਿਆ, ਕਿਉਂਕਿ ਮੈਂ ਤਾਂ ਇੰਨੀ ਮਿਹਨਤ ਕਰ ਰਿਹਾ ਸੀ, ਮੈਂ ਤਾਂ ਇੰਨੀ ਜਾਣਕਾਰੀ ਇਸ ਕੰਮ ਬਾਰੇ ਇਕੱਠੀ ਕੀਤੀ ਸੀ, ਮੇਰੇ ਤੋਂ ਗਲਤੀ ਕਿੰਜ ਹੋ ਸਕਦੀ ਆ? ਜ਼ਰੂਰ ਸੱਚਮੁੱਚ ਮੇਰੇ ਕੰਮ ਨੂੰ ਕਿਸੇ ਨੇ ਬੰਨ੍ਹ ਦਿੱਤਾ ਹੈ। ਬਸ ਕਹਿੰਦੇ ਉਸ ਦਿਨ ਤੋਂ ਬਾਅਦ ਇਹਨੇ ਦੂਜੇ ਹਿਸਾਬ ਦੇ ਨਾਲ ਚੱਲਣਾ ਸ਼ੁਰੂ ਕਰ ਦਿੱਤਾ, ਭਾਵ ਕਿ ਧਾਗੇ ਤਵੀਤ ਟੂਣੇ ਟੋਟਕਿਆਂ ਦੇ ਚੱਕਰਾਂ ਦੇ ਵਿੱਚ ਪੈ ਗਿਆ ਕਿ ਮੈਂ ਆਪਣੇ ਕੰਮ ਨੂੰ ਖੁਲਵਾ ਕੇ ਹੀ ਛੱਡਾਂਗਾ। ਕਹਿੰਦੇ ਹੁਣ ਜਿਹਦੇ ਕੋਲ ਵੀ ਜਾਂਦਾ ਉਹ ਇਹਦੇ ਨਾਲ ਬਹੁਤ ਵਾਅਦੇ ਕਰਦੇ, ਇਹਨੂੰ ਬਹੁਤ ਵੱਡੇ ਵੱਡੇ ਸੁਪਨੇ ਦਿਖਾਉਂਦੇ, ਕਹਿੰਦੇ ਤੇਰਾ ਬੰਨਿਆ ਹੋਇਆ ਕੰਮ ਵੀ ਖੋਲਾਂਗੇ ਅਤੇ ਤੈਨੂੰ ਰਾਤੋਂ ਰਾਤ ਅਮੀਰ ਵੀ ਬਣਾ ਦੇਵਾਂਗੇ। ਇਹਦੇ ਤੋਂ ਬਹੁਤ ਸਾਰੇ ਟੂਣੇ ਟੋਟਕੇ ਕਰਵਾਏ, ਜਿਹਦੇ ਵਿੱਚ ਇਹਦੇ ਸਮੇਂ ਦੀ, ਇਹਦੇ ਪੈਸੇ ਦੀ ਬਹੁਤ ਜ਼ਿਆਦਾ ਬਰਬਾਦੀ ਹੋਈ। ਕਹਿੰਦੇ ਪਰ ਪੱਲੇ ਕੁਝ ਵੀ ਨਾ ਪਿਆ, ਬਲਕਿ ਇਹਦੇ ਕੰਮਾਂ ਕਾਰਾਂ ਦੀਆਂ, ਇਹਦੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਹੋਰ ਵੱਧ ਗਈਆਂ। ਜਿੰਨਾ ਸਮਾਂ ਇਹਨੇ ਇਹਨਾਂ ਕੰਮਾਂ ਦੇ ਵਿੱਚ ਲਾਇਆ, ਓਨੇ ਦੇ ਵਿੱਚ ਇਹਦੇ ਸਾਰੇ ਦੋਸਤ ਮਿੱਤਰ ਆਪੋ ਆਪਣੀ ਜ਼ਿੰਦਗੀ ਦੇ ਵਿੱਚ ਸੈੱਟ ਹੋ ਗਏ। ਕਿਸੇ ਨੇ ਆਪਣਾ ਬਿਜ਼ਨਸ ਸ਼ੁਰੂ ਕਰ ਲਿਆ, ਕਿਸੇ ਨੂੰ ਚੰਗੀ ਨੌਕਰੀ ਮਿਲ ਗਈ, ਉਹ ਨੌਕਰੀ ਕਰਨ ਲੱਗਾ। ਇਹ ਦੇਖ ਕੇ ਇਹਦੇ ਮਨ ਦੇ ਵਿੱਚ ਈਰਖਾ ਹੋਰ ਵੱਧ ਗਈ ਕਿ ਮੈਂ ਤਾਂ ਇਹਨਾਂ ਦੇ ਨਾਲੋਂ ਪੜ੍ਹਾਈ ਵਿੱਚੋਂ ਜ਼ਿਆਦਾ ਹੁਸ਼ਿਆਰ ਸੀ, ਮੈਨੂੰ ਨੰਬਰ ਜ਼ਿਆਦਾ ਆਉਂਦੇ ਸਨ, ਮੈਂ ਨਾ ਕਾਮਯਾਬ ਹਾਂ, ਇਹ ਕਿੰਜ ਕਾਮਯਾਬ ਹੋ ਗਏ। ਕਹਿੰਦੇ ਹੁਣ ਤਾਂ ਇਹਨੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਗੱਲਬਾਤ ਕਰਨੀ ਵੀ ਛੱਡ ਦਿੱਤੀ। ਜਿਹੜਾ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਕਿਸੇ ਦੀ ਵੀ ਗੱਲ ਨਹੀਂ ਸੀ ਸਮਝਦਾ, ਬਸ ਆਪਣੇ ਕਮਰੇ ਦੇ ਵਿੱਚ ਬੈਠਾ ਬੈਠਾ ਸੋਚਦਾ ਰਹਿੰਦਾ। ਬਾਹਰ ਜਾਣ ਤੋਂ ਵੀ ਡਰਦਾ ਸੀ, ਕਿਉਂਕਿ ਹੁਣ ਤਾਂ ਜਿਹੜੇ ਲੋਕ ਪਹਿਲਾਂ ਕਹਿੰਦੇ ਸੀ ਤੂੰ ਗਲਤੀ ਕਰ ਨਹੀਂ ਸਕਦਾ, ਹੁਣ ਕਹਿਣ ਲੱਗੇ ਵੀ ਤੂੰ ਇੰਨਾ ਸਮਝਦਾਰ ਸਿਆਣਾ ਹੋ ਕੇ ਇੰਨੀ ਵੱਡੀ ਗਲਤੀ ਕਿੰਜ ਕਰ ਗਿਆ।
ਹੁਣ ਇਹਨੇ ਉਲਟਾ ਸੋਚਣਾ ਸ਼ੁਰੂ ਕਰ ਦਿੱਤਾ। ਇਹਨੂੰ ਲੱਗਣ ਲੱਗਾ ਵੀ ਲੋਕ ਤਾਂ ਮੈਨੂੰ ਮੂਰਖ ਸਮਝਦੇ ਨੇ। ਕਹਿੰਦੇ ਇਹਨੇ ਆਪਣੇ ਆਪ ਨੂੰ ਕਮਰੇ ਦੇ ਵਿੱਚ ਬੰਦ ਕਰ ਲਿਆ। ਨੈਗੇਟਿਵ ਵਿਚਾਰਾਂ ਨੇ ਇਹਨੂੰ ਚਾਰ ਚੁਫੇਰਿਆਂ ਤੋਂ ਘੇਰ ਲਿਆ ਤੇ ਨਤੀਜਾ ਇਹ ਨਿਕਲਿਆ ਕਿ ਇਹਦੇ ਸਰੀਰ ਦੇ ਉੱਤੇ ਵੀ ਮਾੜਾ ਪ੍ਰਭਾਵ ਪੈਣ ਲੱਗਾ, ਸਰੀਰ ਬਿਮਾਰ ਰਹਿਣ ਲੱਗਾ। ਕਹਿੰਦੇ ਇਹਨੂੰ ਬਿਮਾਰ, ਇਹਨੂੰ ਨਿਰਾਸ਼ਾ ਦੇ ਵਿੱਚ ਘਿਰੇ ਹੋਏ ਨੂੰ ਦੇਖ ਕੇ ਇਹਦੇ ਪਰਿਵਾਰ ਨੂੰ ਬਹੁਤ ਚਿੰਤਾ ਹੋਣ ਲੱਗੀ ਕਿ ਜੇਕਰ ਇਹ ਇਸੇ ਤਰ੍ਹਾਂ ਰਿਹਾ ਤਾਂ ਇਹਦਾ ਸਰੀਰ ਵੀ ਰੋਗੀ ਬਣ ਜਾਵੇਗਾ। ਕਹਿੰਦੇ ਉਹਦੇ ਪਿਤਾ ਜੀ ਨੇ ਬਹੁਤ ਵਾਰ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਪੁੱਤਰ, ਤੂੰ ਕਮਰੇ ਚੋਂ ਬਾਹਰ ਨਿਕਲਿਆ ਕਰ, ਮੇਰੇ ਨਾਲ ਸੈਰ ਤੇ ਚੱਲਿਆ ਕਰ, ਤੇਰੇ ਸਰੀਰ ਦੇ ਵਿੱਚ ਕੋਈ ਚੁਸਤੀ ਫੁਰਤੀ ਆਵੇ। ਪਰ ਕਹਿੰਦੇ ਇਹ ਕਿਸੇ ਦੀ ਗੱਲ ਨਹੀਂ ਸੀ ਮੰਨਦਾ। ਇਹਨੂੰ ਤਾਂ ਇੰਝ ਲੱਗਦਾ ਸੀ ਵੀ ਮੇਰੇ ਉੱਤੇ ਮਾੜੀਆਂ ਸ਼ਕਤੀਆਂ ਦਾ ਪ੍ਰਭਾਵ ਪੈ ਗਿਆ, ਮੈਨੂੰ ਤਾਂ ਕਿਸੇ ਨੇ ਕੁਝ ਕਰ ਦਿੱਤਾ ਏ, ਹੁਣ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਕਾਮਯਾਬ ਨਹੀਂ ਹੋ ਪਾਵਾਂਗਾ। ਕਹਿੰਦੇ ਇਹਦੇ ਪਿਤਾ ਜੀ ਸਮਝਦਾਰ ਸਿਆਣੇ ਸੀ, ਇਸ ਕਰਕੇ ਉਹ ਸਮਝ ਗਏ ਵੀ ਹੁਣ ਆਪਣੇ ਪੁੱਤਰ ਨੂੰ ਇਹਦੇ ਹਿਸਾਬ ਦੇ ਨਾਲ ਹੀ ਸਮਝਾਉਣਾ ਪਵੇਗਾ। ਇਸ ਕਰਕੇ ਇੱਕ ਦਿਨ ਇਹਦੇ ਪਿਤਾ ਜੀ ਇਹਦੇ ਕੋਲ ਆਏ ਅਤੇ ਆ ਕੇ ਇਹਨੂੰ ਇਹਦੇ ਇੱਕ ਦੋਸਤ ਬਾਰੇ ਦੱਸਣ ਲੱਗੇ। ਕਹਿਣ ਲੱਗੇ ਵੀ ਤੇਰੇ ਦੋਸਤ ਨੇ ਇੱਕ ਨਿੱਕਾ ਜਿਹਾ ਕੰਮ ਸ਼ੁਰੂ ਕੀਤਾ ਸੀ, ਨਿੱਕੀ ਜਿਹੀ ਦੁਕਾਨਦਾਰੀ ਤੋਂ ਉਹਦੇ ਵੱਡੇ ਵੱਡੇ ਸ਼ੋਰੂਮ ਬਣ ਗਏ ਆ। ਕੀ ਤੈਨੂੰ ਪਤਾ ਕਿ ਉਹਨੇ ਇਹ ਸਭ ਕੁਝ ਕਿੰਜ ਕੀਤਾ? ਤਾਂ ਕਹਿੰਦੇ ਇਹਨੇ ਅੱਗੋਂ ਕਿਹਾ ਕਿ ਨਹੀਂ ਪਿਤਾ ਜੀ, ਮੈਨੂੰ ਕਾਫੀ ਸਮਾਂ ਹੋ ਗਿਆ, ਮੈਂ ਆਪਣੇ ਕਿਸੇ ਵੀ ਦੋਸਤ ਮਿੱਤਰ ਦੇ ਨਾਲ ਕਦੇ ਗੱਲਬਾਤ ਨਹੀਂ ਕੀਤੀ, ਇਸ ਕਰਕੇ ਮੈਨੂੰ ਨਹੀਂ ਪਤਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਚੱਲ ਰਿਹਾ ਹੈ। ਤਾਂ ਪਿਤਾ ਨੇ ਕਿਹਾ ਵੀ ਮੈਨੂੰ ਪਤਾ ਹੈ, ਉਹ ਤੇਰਾ ਦੋਸਤ ਜੋ ਤੁਹਾਡੀ ਕਲਾਸ ਦੇ ਵਿੱਚੋਂ ਸਭ ਤੋਂ ਨਲਾਇਕ ਸੀ, ਘੱਟ ਨੰਬਰ ਆਉਂਦੇ ਸੀ, ਪਰ ਉਹ ਅੱਜ ਇੱਕ ਕਾਮਯਾਬ ਬਿਜ਼ਨਸਮੈਨ ਬਣ ਗਿਆ ਹੈ। ਤੈਨੂੰ ਪਤਾ ਉਹ ਕਿਵੇਂ ਬਣਿਆ? ਇਹਨੇ ਕਿਹਾ, ਜੇ ਤੁਹਾਨੂੰ ਪਤਾ ਹੈ ਤਾਂ ਤੁਸੀਂ ਦੱਸ ਦਿਓ। ਤਾਂ ਇਹਨੇ ਕਿਹਾ, ਉਹਨੂੰ ਇੱਕ ਸੰਤ ਫਕੀਰ ਨੇ 3 ਮੰਤਰ ਦਿੱਤੇ ਸੀ, ਜਿਨ੍ਹਾਂ ਨਾਲ ਉਹ ਕਾਮਯਾਬ ਹੋ ਗਿਆ। ਤੇ ਕਹਿੰਦੇ ਇਹ ਕਹਿਣ ਲੱਗਾ ਕਿ ਪਿਤਾ ਜੀ, ਉਹ 3 ਮੰਤਰ ਕਿਹੜੇ ਨੇ, ਪਤਾ ਲੱਗ ਸਕਦਾ ਏ? ਜੇ ਮੈਨੂੰ ਵੀ ਉਹ 3 ਮੰਤਰ ਪਤਾ ਲੱਗ ਜਾਣ ਤਾਂ ਕੀ ਪਤਾ ਮੈਂ ਵੀ ਕਾਮਯਾਬ ਹੋ ਜਾਵਾਂ। ਤੇ ਉਹਦੇ ਪਿਤਾ ਜੀ ਨੇ ਕਿਹਾ ਵੀ ਪੁੱਤਰ, ਉਹ 3 ਮੰਤਰ ਪਤਾ ਤਾਂ ਮੈਂ ਕਰ ਲਏ ਆ, ਪਰ ਮੈਨੂੰ ਨਹੀਂ ਲੱਗਦਾ ਤੂੰ ਕਰ ਪਾਵੇਂਗਾ, ਕਿਉਂਕਿ ਤੂੰ ਤਾਂ ਬਹੁਤ ਲੇਟ ਉੱਠਦਾ ਏ, ਇਹਦੇ ਲਈ ਤੈਨੂੰ ਸਵੇਰੇ ਜਲਦੀ ਉੱਠਣਾ ਪੈਣਾ। ਤੇ ਕਹਿੰਦੇ ਉਹ ਲੜਕੇ ਨੇ ਕਿਹਾ, ਪਿਤਾ ਜੀ ਤੁਸੀਂ ਮੈਨੂੰ ਸਾਰੀ ਗੱਲਬਾਤ ਦੱਸੋ, ਜੇ ਮੇਰੇ ਸਵੇਰੇ ਉੱਠਣ ਦੇ ਨਾਲ ਮੇਰੀ ਜ਼ਿੰਦਗੀ ਦੀ ਇਹ ਨਾ ਕਾਮਯਾਬੀ ਦੂਰ ਹੋ ਸਕਦੀ ਆ, ਮੈਂ ਆਪਣੇ ਕੰਮ ਧੰਦੇ ਦੇ ਵਿੱਚ ਕਾਮਯਾਬ ਹੋ ਸਕਦਾ, ਤਾਂ ਹੋਰ ਕੀ ਚਾਹੀਦਾ, ਤੁਸੀਂ ਮੈਨੂੰ ਦੱਸੋ ਕੀ ਕਰਨਾ ਪਵੇਗਾ। ਤਾਂ ਪਿਤਾ ਨੇ ਕਿਹਾ, ਪੁੱਤਰ, ਇਹਦੇ ਲਈ ਤੈਨੂੰ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ ਪੈਣਾ ਅਤੇ ਪਿੰਡ ਦੇ ਬਾਹਰ-ਬਾਹਰ ਜਾ ਕੇ ਪੰਛੀਆਂ ਨੂੰ ਚੋਗਾ ਪਾਉਣਾ ਪਵੇਗਾ ਅਤੇ ਇੱਕ ਮੰਤਰ ਜੋ ਸੰਤ ਫਕੀਰ ਨੇ ਤੇਰੇ ਦੋਸਤ ਨੂੰ ਦੱਸਿਆ, ਉਹ ਮੰਤਰ ਮੈਂ ਪਤਾ ਕੀਤਾ ਹੈ, ਉਹ ਮੰਤਰ ਤੂੰ ਆਪਣੇ ਮਨ ਦੇ ਵਿੱਚ ਬੋਲਦੇ ਜਾਣਾ ਹੈ। ਉਹ ਲੜਕੇ ਨੇ ਸਾਰੀ ਗੱਲ ਚੰਗੀ ਤਰ੍ਹਾਂ ਸਮਝ ਲਈ ਅਤੇ ਅਗਲੇ ਹੀ ਦਿਨ ਤੋਂ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠ ਗਿਆ। ਕਹਿੰਦੇ ਜਿਵੇਂ ਜਿਵੇਂ ਪਿਤਾ ਜੀ ਨੇ ਸਮਝਾਇਆ ਸੀ ਉਵੇਂ ਉਵੇਂ ਕੀਤਾ। ਜੋ ਮੰਤਰ ਦੱਸਿਆ ਸੀ ਉਹ ਮੰਤਰ ਬੋਲਦਾ ਬੋਲਦਾ ਆਪਣੇ ਨਾਲ ਕੁਝ ਦਾਣਾ ਲੈ ਕੇ ਗਿਆ ਜੋ ਪੰਛੀਆਂ ਨੂੰ ਪਾਉਣਾ ਸੀ। ਕਹਿੰਦੇ ਪੰਛੀਆਂ ਨੂੰ ਦੇਖਿਆ, ਉਹਨਾਂ ਨੂੰ ਚੋਗਾ ਪਾਇਆ, ਇਹਨੂੰ ਵਧੀਆ ਲੱਗਾ। ਕਹਿੰਦੇ ਰੋਜ਼-ਰੋਜ਼ ਇਹਨੇ ਇਹ ਕੰਮ ਕਰਨਾ ਸ਼ੁਰੂ ਕਰ ਲਿਆ। ਕਹਿੰਦੇ ਜਿਵੇਂ ਜਿਵੇਂ ਇਹਨੇ ਇਹ ਕੰਮ ਕੀਤਾ ਉਵੇਂ ਉਵੇਂ ਹੀ ਇਹਦੀ ਜ਼ਿੰਦਗੀ ਦੇ ਵਿੱਚ ਤੇਜ਼ੀ ਦੇ ਨਾਲ ਬਦਲਾਅ ਆਉਣ ਲੱਗਾ। ਇਹਦਾ ਸਰੀਰ ਹੁਣ ਚੁਸਤੀ ਫੁਰਤੀ 'ਚ ਰਹਿਣ ਲੱਗਾ। ਹੁਣ ਇਹਨੇ ਆਪਣੇ ਘਰ ਦੇ ਕੰਮਾਂ ਕਾਰਾਂ ਦੇ ਵਿੱਚ ਵੀ ਦਿਲਚਸਪੀ ਦਿਖਾਉਣੀ ਸ਼ੁਰੂ ਕੀਤੀ, ਘਰ ਦੇ ਕੰਮਕਾਰ ਕਰਨੇ ਸ਼ੁਰੂ ਕੀਤੇ, ਆਪਣੇ ਪਰਿਵਾਰ ਦੇ ਨਾਲ ਸਮਾਂ ਬਿਤਾਉਣ ਲੱਗਾ, ਘਰੋਂ ਬਾਹਰ ਜਾ ਕੇ ਕੁਝ ਲੋਕਾਂ ਨੂੰ ਮਿਲਦਾ। ਇਸ ਤਰ੍ਹਾਂ ਨਾ ਕੁਝ ਹੀ ਦਿਨਾਂ ਦੇ ਵਿੱਚ ਇਹਦੀ ਜ਼ਿੰਦਗੀ ਦੀ ਸਾਰੀ ਨਿਰਾਸ਼ਾ, ਨੈਗੇਟਿਵਿਟੀ, ਇਹਦੇ ਸਰੀਰ ਦਾ ਆਲਸ ਦੂਰ ਹੋ ਗਿਆ। ਇਹਨੇ ਆਪਣੇ ਉਸੇ ਕੰਮ ਧੰਦੇ ਨੂੰ ਫਿਰ ਤੋਂ ਸ਼ੁਰੂ ਕਰਨ ਦਾ ਫੈਸਲਾ ਕੀਤਾ। ਇਹਨੇ ਚੰਗੀ ਤਰ੍ਹਾਂ ਸਟੱਡੀ ਕੀਤੀ ਤਾਂ ਪਤਾ ਲੱਗਾ ਕਿ ਮੇਰੇ ਤੋਂ ਹੀ ਗਲਤੀ ਹੋਈ ਸੀ, ਜਿਸ ਕਾਰਨ ਕਰਕੇ ਮੇਰਾ ਇੰਨਾ ਨੁਕਸਾਨ ਹੋਇਆ। ਕਹਿੰਦੇ ਇਹਨੇ ਦੁਬਾਰਾ ਤੋਂ ਜਾਣਕਾਰੀ ਹਾਸਲ ਕੀਤੀ, ਫਿਰ ਤੋਂ ਨਵੀਂ ਹਿੰਮਤ ਹੌਸਲੇ ਦੇ ਨਾਲ ਮਿਹਨਤ ਕਰਨੀ ਸ਼ੁਰੂ ਕੀਤੀ ਤਾਂ ਇਹ ਕੁਝ ਹੀ ਦਿਨਾਂ ਦੇ ਵਿੱਚ ਆਪਣੇ ਕਾਰੋਬਾਰ ਨੂੰ ਫਿਰ ਤੋਂ ਲੈ ਤੁਰਿਆ। ਹੁਣ ਇਹਨੂੰ ਇਹਦੇ ਕਾਰੋਬਾਰ ਦੇ ਵਿੱਚ ਵਾਧਾ ਹੋਣ ਲੱਗਾ। ਇਹ ਬਹੁਤ ਖੁਸ਼ ਰਹਿੰਦਾ ਸੀ। ਇੱਕ ਦਿਨ ਇਹਨੇ ਆਪਣੇ ਪਿਤਾ ਜੀ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਧੰਨਵਾਦ ਕੀਤਾ ਕਿ ਪਿਤਾ ਜੀ ਤੁਹਾਡਾ ਬਹੁਤ ਧੰਨਵਾਦ ਜੋ ਤੁਸੀਂ ਮੈਨੂੰ ਉਹ 3 ਮੰਤਰ ਦੱਸੇ, ਪਰ ਮੈਨੂੰ ਇਹ ਦੱਸੋ ਕਿ ਉਹ 3 ਮੰਤਰ ਕਿਹੜੇ ਸੰਤ ਫਕੀਰ ਨੇ ਮੇਰੇ ਦੋਸਤ ਨੂੰ ਦੱਸੇ ਸੀ, ਆਪਾਂ ਉਹ ਸੰਤ ਫਕੀਰ ਜੀ ਦਾ ਧੰਨਵਾਦ ਕਰਕੇ ਆਈਏ। ਤਾਂ ਕਹਿੰਦੇ ਇਹਦੇ ਪਿਤਾ ਜੀ ਮੁਸਕਰਾਏ ਅਤੇ ਕਹਿਣ ਲੱਗੇ, ਪੁੱਤਰ ਇਹ 3 ਮੰਤਰ ਜੋ ਮੈਂ ਤੈਨੂੰ ਦੱਸੇ ਹੈ ਨਾ, ਹਰ ਕਾਮਯਾਬ ਇਨਸਾਨ ਦੀ ਜ਼ਿੰਦਗੀ ਦੇ ਮੰਤਰ ਨੇ। ਇਹਨਾਂ ਤਿੰਨਾਂ ਮੰਤਰਾਂ ਦੇ ਨਾਲ ਕੋਈ ਇਨਸਾਨ ਵੀ ਕਾਮਯਾਬ ਹੋ ਸਕਦਾ ਹੈ। ਪਰ ਪੁੱਤਰ ਮੈਨੂੰ ਤੇਰੇ ਹਿਸਾਬ ਦੇ ਨਾਲ ਤੈਨੂੰ ਦੱਸਣਾ ਪਿਆ, ਕਿਉਂਕਿ ਜੇਕਰ ਮੈਂ ਤੈਨੂੰ ਸਿੱਧਾ ਸਿੱਧਾ ਕਹਿੰਦਾ ਕਿ ਪੁੱਤਰ ਸਵੇਰੇ ਜਲਦੀ ਉੱਠਿਆ ਕਰ, ਉੱਠ ਕੇ ਪਰਮਾਤਮਾ ਦਾ ਨਾਮ ਜਪਿਆ ਕਰ, ਸਵੇਰ ਦੀ ਸੈਰ ਕਰਿਆ ਕਰ, ਤਾਂ ਤੂੰ ਮੇਰੀ ਗੱਲ ਨਹੀਂ ਸੀ ਮੰਨਣੀ। ਫਿਰ ਮੈਨੂੰ ਤੇਰੇ ਹਿਸਾਬ ਦੇ ਨਾਲ ਇਹ ਕੰਮ ਉਪਾਅ ਕਹਿ ਕੇ ਤੇਰੇ ਤੋਂ ਕਰਵਾਉਣੇ ਪਏ ਤੇ ਤੂੰ ਕਰ ਵੀ ਲਏ। ਅਤੇ ਦੇਖ ਇਹਨਾਂ ਤਿੰਨਾਂ ਹੀ ਕੰਮਾਂ ਦਾ ਤੇਰੇ ਜੀਵਨ ਦੇ ਉੱਤੇ ਕਿੰਨਾ ਚੰਗਾ ਪ੍ਰਭਾਵ ਪਿਆ। ਪਿਤਾ ਨੇ ਆਪਣੇ ਪੁੱਤਰ ਨੂੰ ਸਮਝਾਇਆ ਕਿ ਪੁੱਤਰ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਦੇ ਲਈ ਸਾਡਾ ਤਨ ਅਤੇ ਮਨ ਦੋਵੇਂ ਹੀ ਤੰਦਰੁਸਤ ਨਰੋਏ ਹੋਣੇ ਜ਼ਰੂਰੀ ਆ। ਜੇ ਸਾਡਾ ਤਨ ਅਤੇ ਮਨ ਤੰਦਰੁਸਤ ਨਰੋਆ ਹੋਵੇਗਾ ਤਾਂ ਹੀ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ। ਪਰ ਤੂੰ ਤਾਂ ਆਪਣੇ ਮਨ ਨੂੰ ਵੀ ਬਿਮਾਰ ਕਰ ਲਿਆ ਅਤੇ ਮਨ ਕਰਕੇ ਤੇਰਾ ਤਨ ਵੀ ਬਿਮਾਰ ਹੋ ਗਿਆ ਸੀ, ਕਿਉਂਕਿ ਸਾਨੂੰ ਜੋ ਮਿਲਦਾ ਹੈ ਨਾ ਸਾਡੇ ਮਨ ਕਰਕੇ ਮਿਲਦਾ ਹੈ। ਜੇ ਸਾਡੇ ਮਨ ਦੇ ਵਿੱਚ ਪੋਜ਼ੀਟਿਵ ਵਿਚਾਰ ਆ, ਮਨ ਚੜ੍ਹਦੀ ਕਲਾ ਦੇ ਵਿੱਚ ਆ, ਤਾਂ ਫਿਰ ਸਾਡਾ ਸਰੀਰ ਵੀ ਤੰਦਰੁਸਤ ਨਰੋਆ ਰਹਿੰਦਾ ਹੈ, ਚੁਸਤੀ ਫੁਰਤੀ ਦੇ ਵਿੱਚ ਰਹਿੰਦਾ ਹੈ। ਪਰ ਜੇ ਸਾਡੇ ਮਨ ਦੇ ਵਿੱਚ ਮਾੜੇ ਖਿਆਲ ਆਉਣ ਲੱਗ ਜਾਣ, ਸਾਡਾ ਮਨ ਹੀ ਢੇਰੀ ਢਾਹ ਜਾਵੇ, ਤਾਂ ਫਿਰ ਸਾਡਾ ਸਰੀਰ ਵੀ ਸਾਥ ਦੇਣਾ ਛੱਡ ਜਾਂਦਾ ਹੈ। ਸੋ ਸਾਨੂੰ ਜੋ ਮਿਲਦਾ ਹੈ ਮਨ ਕਰਕੇ ਮਿਲਦਾ ਹੈ।
ਤੇ ਮਨ ਦੀ ਅਸਲ ਖੁਰਾਕ ਆ ਭਜਨ ਬੰਦਗੀ, ਪਰਮਾਤਮਾ ਦਾ ਨਾਮ। ਮਨ ਦੀ ਚੰਗੀ ਖੁਰਾਕ ਆ ਚੰਗੇ ਵਿਚਾਰ। ਤੇ ਕਹਿੰਦੇ ਉਹ ਲੜਕੇ ਨੇ ਕਿਹਾ, ਪਿਤਾ ਜੀ, ਮੈਂ ਤੁਹਾਡੀ ਇੱਕ ਇੱਕ ਗੱਲ ਸਮਝ ਗਿਆ ਵੀ ਸਾਡੇ ਤਨ ਅਤੇ ਮਨ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਸਵੇਰੇ ਜਲਦੀ ਉੱਠਣਾ, ਸਵੇਰ ਦੀ ਸੈਰ ਕਰਨਾ ਜ਼ਰੂਰੀ ਆ ਅਤੇ ਮਨ ਨੂੰ ਖੁਸ਼ ਰੱਖਣ ਦੇ ਲਈ ਗੁਰੂ ਦਾ ਗਿਆਨ ਅਤੇ ਧਿਆਨ ਜ਼ਰੂਰੀ ਆ। ਪਰ ਮੈਨੂੰ ਪੰਛੀਆਂ ਨੂੰ ਦਾਣਾ ਪਾਉਣ ਵਾਲੀ ਗੱਲ ਸਮਝ ਦੇ ਵਿੱਚ ਨਹੀਂ ਆਈ। ਤਾਂ ਪਿਤਾ ਜੀ ਨੇ ਕਿਹਾ ਕਿ ਪੁੱਤਰ, ਇਹ ਨੁਕਤਾ ਮੈਂ ਆਪਣੇ ਆਪ ਦੇ ਉੱਤੇ ਅਪਲਾਈ ਕੀਤਾ ਹੋਇਆ ਹੈ। ਪਿਤਾ ਨੇ ਦੱਸਿਆ, ਮੇਰਾ ਮਨ ਜਦੋਂ ਵੀ ਉਦਾਸ ਪਰੇਸ਼ਾਨ ਹੁੰਦਾ ਹੈ ਤਾਂ ਮੈਂ ਕੁਝ ਸਮਾਂ ਇਹ ਪੰਛੀਆਂ ਪਰਿੰਦਿਆਂ ਦੇ ਨਾਲ ਬਿਤਾਉਂਦਾ ਹਾਂ ਜਾਂ ਫਿਰ ਪੇੜ ਪੌਦਿਆਂ ਦੇ ਨਾਲ, ਕਿਉਂਕਿ ਮੈਂ ਕਿਤੇ ਸੁਣਿਆ ਸੀ ਕਿ ਪੰਛੀਆਂ ਪਰਿੰਦਿਆਂ ਦੇ ਨਾਲ, ਪੇੜ ਪੌਦਿਆਂ ਦੇ ਨਾਲ ਸਮਾਂ ਬਿਤਾਉਣ ਦੇ ਨਾਲ ਮਨ ਬੜਾ ਖੁਸ਼ ਰਹਿੰਦਾ ਹੈ ਅਤੇ ਮੈਂ ਇਹ ਆਪਣੀ ਜ਼ਿੰਦਗੀ ਦੇ ਵਿੱਚ ਕਰਕੇ ਦੇਖਿਆ। ਮੈਂ ਕਿਸੇ ਵੀ ਗੱਲੋਂ ਪਰੇਸ਼ਾਨ ਹੋਵਾਂ ਤਾਂ ਪੰਛੀਆਂ ਦੇ ਨਾਲ, ਪੇੜ ਪੌਦਿਆਂ ਦੇ ਨਾਲ ਗੱਲਾਂ ਕਰਦਾ ਹਾਂ। ਇਹ ਪੰਛੀਆਂ ਨੂੰ ਜਦੋਂ ਆਪਾਂ ਚਹਿਕਦੇ ਦੇਖਦੇ ਹਾਂ, ਖੇਡਦੇ ਦੇਖਦੇ ਹਾਂ ਤਾਂ ਮਨ ਬੜਾ ਖੁਸ਼ ਹੁੰਦਾ ਏ। ਹੱਥੀਂ ਲਾਏ ਪੌਦੇ ਨੂੰ ਜਦੋਂ ਆਪਾਂ ਵੱਧਦਾ ਫੁੱਲਦਾ ਦੇਖਦੇ ਹਾਂ ਤਾਂ ਮਨ ਨੂੰ ਜੋ ਖੁਸ਼ੀ ਮਿਲਦੀ ਹੈ ਨਾ, ਉਹ ਖੁਸ਼ੀ ਪੈਸੇ ਦੇ ਨਾਲ ਨਹੀਂ ਖਰੀਦੀ ਜਾ ਸਕਦੀ। ਸੋ ਇਹ ਨੁਕਤਾ ਮੇਰੇ ਤੇ ਕੰਮ ਕੀਤਾ ਸੀ, ਇਸ ਕਰਕੇ ਮੈਂ ਤੇਰੇ ਤੇ ਵੀ ਅਪਲਾਈ ਕੀਤਾ ਅਤੇ ਤੇਰੇ ਤੇ ਵੀ ਇਹ ਨੁਕਤਾ ਕੰਮ ਕੀਤਾ। ਹਰ ਇੱਕ ਇਨਸਾਨ ਤੇ ਇਹ ਨੁਕਤਾ ਕੰਮ ਕਰਦਾ ਹੈ। ਅਤੇ ਜਦੋਂ ਆਪਾਂ ਪੰਛੀਆਂ, ਪਰਿੰਦਿਆਂ, ਪੇੜ ਪੌਦੇ, ਭਾਵ ਕਿ ਕੁਦਰਤ ਦੀ ਬਣਾਈ ਹੋਈ ਕਿਸੇ ਵੀ ਚੀਜ਼ ਦਾ ਖਿਆਲ ਰੱਖਦੇ ਹਾਂ, ਉਹਦੀ ਦੇਖਭਾਲ ਕਰਦੇ ਹਾਂ, ਤਾਂ ਕੁਦਰਤ ਸਾਡੇ ਉੱਤੇ ਮਿਹਰਬਾਨ ਹੁੰਦੀ ਆ। ਸਾਡਾ ਇਹ ਨੇਕ ਕਰਮ ਬਣਦਾ ਹੈ। ਸੋ ਸੰਗਤ ਜੀ, ਇਸ ਤਰ੍ਹਾਂ ਇੱਕ ਪਿਤਾ ਨੇ ਆਪਣੇ ਪੁੱਤਰ ਨੂੰ ਸਹੀ ਰਸਤੇ ਤੇ ਲੈ ਆਂਦਾ, ਕਿਉਂਕਿ ਸੰਗਤ ਜੀ, ਜੇਕਰ ਘਰ ਦਾ ਕੋਈ ਇੱਕ ਜੀ ਗਲਤ ਰਾਹ ਤੇ ਤੁਰ ਪਵੇ ਜਾਂ ਮਾੜੀ ਸੰਗਤ ਦੇ ਵਿੱਚ ਪੈ ਜਾਵੇ ਤਾਂ ਘਰ ਦੇ ਦੂਜੇ ਜੀਆਂ ਨੂੰ ਬੜੀ ਸਮਝਦਾਰੀ, ਸਿਆਣਪ ਤੋਂ ਕੰਮ ਲੈਣਾ ਚਾਹੀਦਾ ਹੈ। ਜੇ ਘਰ ਦੇ ਜੀਆਂ ਦਾ ਸਾਥ ਹੋਵੇ ਤਾਂ ਆਪਾਂ ਆਪਣੇ ਘਰ ਦੇ ਉਸ ਜੀਅ ਨੂੰ ਸਿੱਧੇ ਰਸਤੇ ਤੇ ਲਿਆ ਸਕਦੇ ਹਾਂ। ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਇਹਨਾਂ 3 ਉਪਾਵਾਂ ਬਾਰੇ ਗੱਲ ਕੀਤੀ ਆ, ਭਾਵ ਕਿ 3 ਨੁਕਤਿਆਂ ਦੀ ਗੱਲ ਕੀਤੀ ਆ, ਇਹ 3 ਨੁਕਤੇ ਕੋਈ ਵੀ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਵੇ ਤਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਤੰਦਰੁਸਤੀ, ਤਰੱਕੀ ਹਾਸਲ ਕਰ ਸਕਦਾ ਹੈ। ਸਵੇਰੇ ਜਲਦੀ ਉੱਠਣ ਕਰਕੇ, ਸਵੇਰ ਦੀ ਸੈਰ ਕਰਨ ਕਰਕੇ ਸਾਡਾ ਸਰੀਰ ਤੰਦਰੁਸਤ ਨਰੋਆ ਰਹਿੰਦਾ ਹੈ ਅਤੇ ਆਪਣੇ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪਣ ਕਰਕੇ ਸਾਡੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਵੀ ਹੁੰਦੀ ਆ ਅਤੇ ਸਾਡੇ ਮਨ ਨੂੰ ਇੱਕ ਵਿਸ਼ਵਾਸ ਹੁੰਦਾ ਹੈ ਕਿ ਇੱਕ ਸ਼ਕਤੀ, ਇੱਕ ਪਾਵਰ ਮੇਰੇ ਨਾਲ ਕੰਮ ਕਰ ਰਹੀ ਆ। ਪਰਮਾਤਮਾ ਦਾ ਨਾਮ ਜਪਣ ਕਰਕੇ ਸਾਡੇ ਸਰੀਰ ਦੇ ਵਿੱਚ ਇੱਕ ਪੋਜ਼ਿਟਿਵ ਊਰਜਾ, ਐਨਰਜੀ, ਤਾਕਤ ਭਰ ਜਾਂਦੀ ਹੈ ਜੋ ਸਾਰਾ ਦਿਨ ਸਾਡੇ ਨਾਲ ਕੰਮ ਕਰਦੀ ਆ। ਕੋਈ ਮਾੜੀ ਸ਼ਕਤੀ, ਕੋਈ ਮਾੜਾ ਇਨਸਾਨ ਫਿਰ ਸਾਡਾ ਵਾਲ ਵੀ ਵਿੰਗਾ ਨਹੀਂ ਕਰ ਪਾਉਂਦਾ। ਅਤੇ ਸਿਆਣੇ ਕਹਿੰਦੇ ਵੀ ਜਦੋਂ ਸਾਡੀ ਮਿਹਨਤ ਦੇ ਨਾਲ ਉਹ ਪਰਮ ਪਿਤਾ ਪਰਮਾਤਮਾ ਜੀ ਦੀ ਰਹਿਮਤ ਮਿਲ ਜਾਵੇ ਤਾਂ ਫਿਰ ਸਾਡੇ ਕੰਮਾਂ ਕਾਰਾਂ ਦੇ ਵਿੱਚ ਦੂਣ ਸਵਾਈ ਤਰੱਕੀ ਮਿਲਦੀ ਆ। ਸੋ ਤਨ ਅਤੇ ਮਨ ਦੀ ਤੰਦਰੁਸਤੀ ਦੋਵੇਂ ਹੀ ਜ਼ਰੂਰੀ ਆ। ਤਨ ਤੰਦਰੁਸਤ ਰਹੇਗਾ ਸਵੇਰੇ ਜਲਦੀ ਉੱਠ ਕੇ, ਸਵੇਰ ਦੀ ਸੈਰ ਕਰਕੇ, ਚੰਗੀ ਖੁਰਾਕ ਖਾ ਕੇ, ਤੇ ਮਨ ਤੰਦਰੁਸਤ ਨਰੋਆ ਰਹੇਗਾ ਗੁਰੂ ਦੇ ਗਿਆਨ ਅਤੇ ਧਿਆਨ ਦੇ ਨਾਲ। ਸੋ ਦੋਵੇਂ ਚੀਜ਼ਾਂ ਜ਼ਰੂਰੀ ਆ।